ਸਤਿ ਸ਼੍ਰੀ ਅਕਾਲ ਜੀ, D5 channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਪਾਣੀਆਂ ਤੇ ਫਿਰ ਆਇਆ ਮੁੱਖ ਮੰਤਰੀ Bhagwant Mann ਦਾ ਤਿੱਖਾ ਬਿਆਨ, ਕਿਹਾ ਪਾਣੀ ਸਾਡੀ ਲਾਈਫਲਾਈਨ, ਅਸੀਂ ਪਾਣੀ ਵੀ ਬਚਾਵਾਂਗੇ ਤੇ ਪੰਜਾਬ ਦੀ ਜਵਾਨੀ ਵੀ। ਕੋਲੰਬੀਆ 'ਚ ਫਸੇ 7 ਪੰਜਾਬੀ ਨੌਜਵਾਨ, ਵੀਡੀਓ ਰਾਹੀਂ ਮਦਦ ਦੀ ਲਗਾਈ ਗੁਹਾਰ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਤੁਰੰਤ ਕਾਰਵਾਈ ਕੀਤੀ ਸ਼ੁਰੂ। ਕਿਸਾਨ ਦੀ ਧੀ ਨੇ 10ਵੀਂ 'ਚ ਮਾਰੀ ਬਾਜ਼ੀ, ਸੂਬੇ 'ਚ ਪਹਿਲਾ ਸਥਾਨ ਹਾਸਲ ਕਰਕੇ ਵਧਾਇਆ ਪਰਿਵਾਰ ਦਾ ਮਾਣ। ਮੈਰਿਟ ਲਿਸਟ 'ਚ 300 'ਚੋਂ 256 ਲੜਕੀਆਂ। ਤੇਜ਼ੀ ਨਾਲ ਅੱਗੇ ਵਧਿਆ ਚੱਕਰਵਾਤੀ ਤੂਫਾਨ ਸ਼ਕਤੀ, ਪੱਛਮੀ ਗੜਬੜੀ ਹੋਈ ਸਰਗਰਮ, ਪੰਜਾਬ ਦੇ ਮੌਸਮ ਬਾਰੇ ਚੇਤਾਵਨੀ ਜਾਰੀ। ਹੁਣ ਖਬਰਾਂ ਵਿਸਥਾਰ ਨਾਲ। ਬੀਬੀਐਮਬੀ ਨਾਲ ਚੱਲ ਰਹੇ ਵਿਵਾਦ ਤੇ ਬੋਲਦਿਆਂ ਮੁੱਖ ਮੰਤਰੀ Bhagwant Mann ਨੇ ਕਿਹਾ ਕਿ Haryana ਆਪਣੇ ਹਿੱਸੇ ਦਾ ਪਾਣੀ ਵਰਤ ਚੁੱਕਿਆ ਹੈ, ਹੁਣ ਉਸ ਨੂੰ 21 ਮਈ ਤੱਕ ਇੰਤਜ਼ਾਰ ਕਰਨਾ ਪਵੇਗਾ। ਇਸ ਦੇ ਬਾਅਦ ਹੀ Haryana ਨੂੰ ਪਾਣੀ ਦਿੱਤਾ ਜਾਵੇਗਾ।
ਜੇ ਕਿਤੇ ਦੁਬਾਰਾ, ਜਿਵੇਂ ਉਹ ਕਹਿੰਦੇ ਨੇ, ਕਹਿੰਦੇ ਸਾਡਾ ਦਾਅ ਲੱਗੂਗਾ, ਜੇ ਕਿਤੇ ਦੁਬਾਰਾ ਇਦਾਂ ਹੋ ਗਿਆ, ਫਿਰ ਦੁਬਾਰੇ ਉਹ ਤਾਂ ਆਪਦੇ ਜਿਹੜਾ ਕੰਮ ਉਹਨਾਂ ਨੂੰ ਆਉਂਦਾ ਉਹ ਤਾਂ ਉਹੀ ਕਰਨਗੇ ਵੀਰੋ, ਉਹ ਨਹੀਂ ਹਟਦੇ। ਆਦਤਾਂ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਉਹਨਾਂ ਨੂੰ ਤਾਂ ਆਦਤਾਂ ਪਈਆਂ ਹੋਈਆਂ, ਲਹੂ ਮੂੰਹ ਨੂੰ ਲੱਗਿਆ ਹੋਇਆ ਉਹਨਾਂ ਦਾ ਤਾਂ। ਉਹਨਾਂ ਨੇ ਕੋਈ ਲੈਣਾ ਦੇਣਾ ਨਹੀਂ ਪੰਜਾਬ ਨਾਲ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਪੰਜਾਬ ਦੇ ਧੀਆਂ ਪੁੱਤਾਂ ਨਾਲ, ਪੰਜਾਬ ਦੇ ਚੁੱਲ੍ਹਿਆਂ ਨਾਲ, ਪੰਜਾਬ ਦੇ ਪਾਣੀਆਂ ਨਾਲ ਕੋਈ ਲੈਣਾ ਦੇਣਾ ਨਹੀਂ। ਆਹ ਹੁਣ ਜਿਹੜਾ ਰੌਲਾ ਪਿਆ ਪਾਣੀ ਦਾ, ਹਰਿਆਣੇ ਨੂੰ ਅਸੀਂ ਕਿਹਾ ਭਾਈ ਸਾਡੇ ਹਿੱਸੇ ਦਾ ਤਾਂ ਅਸੀਂ ਆਪ ਵਰਤੀ ਜਾਂਦੇ ਹਾਂ, ਤੁਸੀਂ ਆਪਣੇ ਹਿੱਸੇ ਦਾ ਵਰਤ ਹਟੇ 31 ਮਾਰਚ ਤੱਕ, ਹੁਣ ਤੁਹਾਨੂੰ 21 ਮਈ ਤੱਕ ਵੇਟ ਕਰਨੀ ਪੈਣੀ ਹੈ। 21 ਮਈ ਨੂੰ ਤੁਹਾਨੂੰ ਨਵਾਂ ਕੋਟਾ ਮਿਲੂਗਾ, ਉਦੋਂ ਬਾਅਦ ਜਿੰਨਾ ਮਰਜ਼ੀ ਵਰਤ ਲਿਓ, ਸਾਲ ਚ ਆਪਦਾ ਜਦੋਂ ਮਰਜ਼ੀ ਵਰਤ ਲਿਓ। ਕਹਿੰਦੇ ਜੀ ਪਹਿਲਾਂ ਤਾਂ ਸਾਨੂੰ ਇਹ ਮਿਲ ਜਾਂਦਾ ਹੁੰਦਾ ਸੀ। ਮੈਂ ਕਿਹਾ ਜੀ ਪਹਿਲਾਂ ਹੁਣ ਕੀ ਕਰੀਏ, ਪਹਿਲਾਂ ਵਾਲਾ ਜ਼ਮਾਨਾ ਲੰਘ ਗਿਆ। ਪਹਿਲਾਂ ਕੀ ਕਰਦੇ ਸੀ ਬਾਦਲ ਹੋਰੀ, ਸਾਡੇ ਪਿੰਡ ਸਾਡੇ ਖੇਤ ਨੂੰ ਨਹਿਰ ਕੱਢ ਦਿਓ ਜੀ ਇੱਕ, ਤੇ ਪਾਣੀ ਦੂਜਾ ਲੈ ਜਾਓ ਇੱਧਰ ਦੀ। ਆਪਦੀ ਨਹਿਰ ਦੀ ਚਿੰਤਾ ਹੁੰਦੀ ਸੀ, ਉਹਨਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਨੇ। ਉਹ ਨਹਿਰ ਜਿਹ 'ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਰਾਹ 'ਚ, ਕੋਈ ਮੋਗੇ ਦੀ ਗੱਲ ਤਾਂ ਦੂਰ ਛੱਡੋ। ਦੂਜੇ ਮਹਿਲਾਂ ਵਾਲੇ ਸੀ, ਉਹਨਾਂ ਦੇ ਟੂਟੀਆਂ ਹੀ ਸੋਨੇ ਦੀਆਂ, ਜਿਹਨਾਂ ਦੇ ਸੋਨੇ ਦੀਆਂ ਟੂਟੀਆਂ ਹੁਣ ਉਹਨਾਂ ਨੂੰ ਕੀ ਪਤਾ ਲੱਗਦਾ ਪਾਣੀ ਦਾ ਮੁੱਲ ਕੀ ਹੁੰਦਾ। ਆ ਹੁਣ ਜਦੋਂ ਅਸੀਂ ਕਿਹਾ ਵੀ ਅਸੀਂ ਨਹੀਂ ਦੇਣਾ, ਅਸੀਂ ਕੋਰਟ ਤੱਕ ਵੀ ਲੜੇ ਹਾਂ, ਲੜ ਰਹੇ ਹਾਂ ਅਜੇ ਵੀ। ਤੇ ਅੱਜ ਪੰਜਾਬ ਦਾ ਇੱਕ ਇੱਕ ਤੁਪਕਾ ਪੰਜਾਬ ਵਾਸਤੇ ਵਰਤਿਆ ਜਾ ਰਿਹਾ। ਨਹਿਰਾਂ, ਰਜਵਾਹੇ, ਸੂਏ, ਕੱਸੀਆਂ, ਪਾਈਪਾਂ ਦੱਬ ਕੇ ਪਿੰਡਾਂ ਤੱਕ ਪਾਣੀ ਪਹੁੰਚਾਵਾਂਗੇ। ਆਪਣਾ ਪਾਣੀ ਹੈ, ਕਿਸੇ ਦਾ ਹੱਕ ਨਹੀਂ ਮਾਰਦੇ, ਆਪਣਾ ਪਾਣੀ। ਰਾਖੀ ਕਰਨੀ ਪਊਗੀ।
ਪਾਣੀ, ਮੈਂ ਇਹਨਾਂ ਨੂੰ ਦੱਸਿਆ, ਮੈਂ ਪੱਤਰਕਾਰਾਂ ਨੂੰ, ਪਾਣੀ ਪਿੱਛੇ ਤਾਂ ਸਾਡੇ ਕਤਲ ਹੋ ਜਾਂਦੇ ਆ, ਪਾਣੀ ਪਿੱਛੇ, ਪਾਣੀ ਦੀ ਵਾਰੀ ਪਿੱਛੇ।
ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਨੌਜਵਾਨ ਅਗਨੀਵੀਰ ਆਕਾਸ਼ਦੀਪ ਸਿੰਘ ਨੇ ਜੰਮੂ ਕਸ਼ਮੀਰ 'ਚ ਡਿਊਟੀ ਦੌਰਾਨ ਸ਼ਹੀਦੀ ਪ੍ਰਾਪਤ ਕੀਤੀ। ਸਿਰ 'ਚ ਗੋਲੀ ਲੱਗਣ ਕਾਰਨ ਆਕਾਸ਼ਦੀਪ ਦੀ ਮੌਤ ਹੋ ਗਈ। ਸਰਕਾਰੀ ਸਨਮਾਨਾਂ ਨਾਲ ਆਕਾਸ਼ਦੀਪ ਦਾ ਅੰਤਿਮ ਸੰਸਕਾਰ ਹੋਇਆ। ਸ਼੍ਰੀਨਗਰ ਵਿੱਚ ਤੈਨਾਤ ਫਰੀਦਕੋਟ ਦਾ ਨੌਜਵਾਨ ਅਗਨੀਵੀਰ ਆਕਾਸ਼ਦੀਪ, ਜਿਸ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ ਸੀ, ਉਸ ਦੀ ਮ੍ਰਿਤਕ ਦੇਹ ਨੂੰ ਅੱਜ ਉਸ ਦੇ ਪਿੰਡ ਚਹਿਲਾਂ ਵਿੱਚ ਲਿਆਇਆ ਗਿਆ, ਜਿੱਥੇ ਪੂਰੇ ਮਿਲਟਰੀ ਸਨਮਾਨਾਂ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਪਿੰਡ ਵਿੱਚ ਕਾਫੀ ਗਮਗੀਨ ਮਾਹੌਲ ਸੀ। ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਸੀ। ਭਾਵੇਂ ਇਸ ਮੌਕੇ ਆਕਾਸ਼ਦੀਪ ਦੇ ਮਾਤਾ-ਪਿਤਾ ਵੱਲੋਂ ਉਸ ਦੀ ਸ਼ਹੀਦੀ ਤੇ ਗਰਵ ਪ੍ਰਗਟ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਪੁੱਤ ਦੀ ਮੌਤ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਵਿੱਚ ਹੈ।
ਹਾਏ, ਹਾਂਜੀ, ਹਾਏ ਵੇ ਵੀਰ ਕੀ ਦੱਸਾਂ, ਵੇ ਵੀਰ ਕੀ ਦੱਸਾਂ, ਮਾਂ ਤੇ ਕੀ ਗੁਜ਼ਰਦੀ ਆ। ਪੁੱਤ ਮੇਰਾ 7 ਫੁੱਟ ਦਾ ਜਵਾਨ ਪੁੱਤ ਅੱਜ ਡੱਬੇ 'ਚ ਪੈ ਕੇ ਆ ਗਿਆ। ਮੈਂ ਮਾਣ ਕਰਾਂ ਕਿ ਕੀ ਕਰਾਂ? ਪੁੱਤ ਮੇਰੇ ਪੁੱਤ ਬਿਨਾ ਮੇਰੀ ਅੰਦਰ ਨਹੀਂ ਠਰਦੀ। ਹਾਏ ਪੁੱਤ, ਮੇਰਾ ਪੁੱਤ ਦੇਸ਼ ਲਈ ਵੀ ਸ਼ਹੀਦ ਹੋ ਗਿਆ। ਹਾਏ ਪੁੱਤ, ਹਾਏ ਪੁੱਤ, ਮੈਂ ਕਿੱਥੇ ਜਾਊਂਗੀ? ਹਾਏ ਪੁੱਤ, ਹਾਏ
ਮਾਤਾ, ਅੱਜ ਸਾਰਾ ਪਿੰਡ ਮਾਣ ਕਰਦਾ ਕਿ ਸਾਡਾ ਪੁੱਤ ਦੇਸ਼ ਲਈ ਲੱਗਿਆ ਸੀ, ਸ਼ਹੀਦ ਹੋਇਆ ਹੈ।
ਹਾਏ
ਪਰਿਵਾਰ 'ਚ ਕਿਸ ਤਰ੍ਹਾਂ ਦੀ ਖੁਸ਼ੀ ਰਹੀ?
ਹਾਏ ਪੁੱਤ, ਮਾਣ ਵੀ ਕਰਦੀ ਆ, ਪਰ ਘਰ ਖਾਲੀ ਹੋ ਗਿਆ ਪੁੱਤ ਬਿਨਾ। ਪੁੱਤ, ਘਰ ਖਾਲੀ ਹੋ ਗਿਆ ਈ। ਪੁੱਤ ਮੇਰਾ ਸਾਢੇ 20 ਸਾਲਾਂ ਦਾ ਪੁੱਤ ਅੱਜ ਚਲਾ ਗਿਆ ਈ। ਹਾਏ ਹਾਏ ਪੁੱਤ, ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਹਾਏ।
ਆਕਾਸ਼ਦੀਪ ਨੂੰ ਅੰਤਿਮ ਵਿਦਾਈ ਦੇਣ ਲਈ ਵੱਡਾ ਇਕੱਠ ਪਹੁੰਚਿਆ। ਇਸ ਦੁੱਖ ਦੀ ਘੜੀ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਪੁਲਿਸ ਅਧਿਕਾਰੀਆਂ ਤੋਂ ਇਲਾਵਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਮ੍ਰਿਤਕ ਆਕਾਸ਼ਦੀਪ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚੇ।
ਸਾਡਾ ਆਪਦਾ ਬੱਚਾ ਸੀ। ਬਹੁਤ ਦੁੱਖ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਮਾਂ ਵੱਲ ਵੇਖਿਆ ਨਹੀਂ ਜਾਂਦਾ। ਪਰ ਇਸ ਸਮੇਂ ਤੇ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਜ਼ਰੂਰ ਕਹਿਣਾ ਵੀ ਇਹ ਅਗਨੀਵੀਰ ਇਹ ਸਕੀਮ ਗਲਤ ਹੈ। ਇਹ ਦੇਸ਼ ਨਾਲ, ਦੇਸ਼ ਦੇ ਨੌਜਵਾਨਾਂ ਨਾਲ, ਦੇਸ਼ ਦੀ ਸੁਰੱਖਿਆ ਨਾਲ ਇਹ ਖਿਲਵਾੜ ਹੈ। ਇਹ ਅਗਨੀਵੀਰ ਸਕੀਮ ਬੰਦ ਕਰਕੇ ਜਿਹੜੀ ਰੈਗੂਲਰ ਵਾਲੀ ਸਕੀਮ ਹੈ ਬਹਾਲ ਕੀਤੀ ਜਾਵੇ।
ਲਗਾਤਾਰ ਵਿਰੋਧੀ ਪਾਰਟੀ ਵੱਲੋਂ ਇਸ ਅਗਨੀਵੀਰ ਯੋਜਨਾ ਦਾ ਵਿਰੋਧ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ ਸੈਂਟਰ ਵੱਲੋਂ ਇਸ ਸਕੀਮ ਨੂੰ ਲਾਗੂ ਕਰਕੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਭਰਤੀ ਕਰਵਾਇਆ ਗਿਆ।
ਦੇਖੋ, ਇਹ ਗੱਲ ਵਿਰੋਧੀ ਪਾਰਟੀਆਂ ਦੀ ਨਹੀਂ, ਇਹ ਗੱਲ ਤਾਂ ਦੇਸ਼ ਦੀ ਹੈ। ਸੋ ਦੇਸ਼ ਹਿੱਤ ਦੇ ਵਿੱਚ ਇਹ ਫੈਸਲਾ ਲੈਣਾ ਚਾਹੀਦਾ, ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਅਗਨੀਵੀਰ ਸਕੀਮ।
ਪੰਜਾਬ ਸਰਕਾਰ ਵੱਲੋਂ ਕੁਝ ਕੰਡੀਸ਼ਨ ਰੱਖੀਆਂ ਗਈਆਂ ਕਿ ਅਗਰ ਕੋਈ ਵੀ ਦੇਸ਼ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੁੰਦਾ, ਭਾਵੇਂ ਉਹ ਅਗਨੀਵੀਰ ਕਿਉਂ ਨਾ ਹੋਵੇ, ਉਸ ਨੂੰ ਇੱਕ ਮਤਲਬ ਸਨਮਾਨਿਤ ਰਾਸ਼ੀ ਦੇ ਨਾਲ।
ਉਹ ਜੋ ਵੀ ਪਾਲਿਸੀ ਆ, ਅਸੀਂ ਤਾਂ ਸਾਡਾ ਤਾਂ ਆਪਦਾ ਬੱਚਾ, ਜੋ ਵੀ ਪਾਲਿਸੀ ਸਰਕਾਰ ਦੀ ਹੋਏਗੀ ਉਹਦੇ 'ਚ ਕਵਰ ਹੋਏਗਾ ਜੀ।
ਕੀ ਮੰਨਦੇ ਹੋ ਕਿ ਇਸ ਸ਼ਹੀਦੀ ਦੇ ਨਾਲ ਆਪਣੇ ਕਿੰਨਾ ਕੁ ਮਤਲਬ ਫਖਰ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਆਪਣੇ ਬੱਚੇ ਦੇਸ਼ ਦੇ ਲਈ ਸ਼ਹੀਦ ਹੁੰਦੇ ਨੇ?
ਗੱਲ ਇਹ ਵੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਹੀ ਸ਼ਹੀਦ ਹੋਣ ਵਾਸਤੇ ਆ, ਹੱਕ ਸੱਚ ਵਾਸਤੇ। ਲੇਕਿਨ ਜਦੋਂ ਪੁੱਤ ਜਾਂਦਾ ਦੁੱਖ ਤਾਂ ਹੁੰਦਾ, ਫਖਰ ਵੀ ਹੈ ਲੇਕਿਨ ਦੁੱਖ ਵੀ ਹੈ।
ਅੱਜ ਤੁਸੀਂ ਪਰਿਵਾਰ ਨਾਲ ਵੀ ਮਿਲੇ ਹੋ, ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਹੈ ਔਰ ਕਾਫੀ ਜਿਹੜਾ ਮਾਹੌਲ ਹੈ ਇਸ ਵਕਤ ਗਮਗੀਨ ਹੈ।
ਜਵਾਨ ਪੁੱਤ ਚਲਾ ਜਾਣਾ ਯਾਰ, ਇਦੋਂ ਵੱਡਾ ਕਹਿਰ ਕੋਈ ਨਹੀਂ ਹੁੰਦਾ। ਮਾਂ ਦੇ ਸੀਨੇ ਤੇ ਛੇਕ ਹੋ ਜਾਂਦਾ, ਬਹੁਤ ਮਤਲਬ ਦੇਖਿਆ ਨਹੀਂ ਜਾਂਦਾ ਉਹਦੀ ਮਾਂ ਦਾ। ਸਾਡਾ ਤਾਂ ਬੱਚਾ ਸਾਡੇ ਤਾਂ ਹੱਥਾਂ 'ਚ ਰਿਹਾ, ਹੱਥਾਂ 'ਚ ਪਲਿਆ।
ਇਸ ਮੌਕੇ ਮਿਲਟਰੀ ਵੱਲੋਂ ਆਈ ਵਿਸ਼ੇਸ਼ ਟੁਕੜੀ ਵੱਲੋਂ ਉਸ ਨੂੰ ਵਿਸ਼ੇਸ਼ ਸਨਮਾਨ ਦੇ ਕੇ ਵਿਦਾ ਕੀਤਾ ਗਿਆ। ਤਿਰੰਗੇ ਵਿੱਚ ਲਿਪਟੇ ਆਕਾਸ਼ਦੀਪ ਦੇ ਪਾਰਥਿਵ ਸਰੀਰ ਨੂੰ ਲੋਕਾਂ ਵੱਲੋਂ ਆਖਰੀ ਸਲਾਮ ਦਿੱਤਾ ਗਿਆ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਦੇ ਨਤੀਜੇ ਐਲਾਨ ਦਿੱਤੇ ਗਏ ਨੇ। ਇਸ 'ਚ ਫਰੀਦਕੋਟ ਦੀ ਅਕਸ਼ਨੂਰ ਕੌਰ ਨੇ 650 ਅੰਕ ਲੈ ਕੇ ਟੌਪ ਕੀਤਾ ਹੈ। ਅੰਮ੍ਰਿਤਸਰ ਅੱਵਲ, ਗੁਰਦਾਸਪੁਰ ਦੂਜੇ ਤੇ ਤਰਨਤਾਰਨ ਤੀਜੇ ਨੰਬਰ ਤੇ ਰਿਹਾ ਹੈ। ਮੈਰਿਟ 'ਚ 300 ਬੱਚੇ, ਜਿਨ੍ਹਾਂ ਵਿੱਚੋਂ 256 ਲੜਕੀਆਂ ਹਨ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ 10ਵੀਂ ਜਮਾਤ ਦੇ ਨਤੀਜਿਆਂ ਵਿੱਚ Sant Mohan Das Memorial Senior Secondary School ਦੀ ਵਿਦਿਆਰਥਣ ਅਕਸ਼ਨੂਰ ਕੌਰ ਨੇ 650 ਵਿੱਚੋਂ 650 ਅੰਕ ਪ੍ਰਾਪਤ ਕਰਕੇ ਪੂਰੇ ਸੂਬੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰ ਲਿਆ ਹੈ। ਮੋਗਾ ਦੇ ਪਿੰਡ ਲੰਡੇ ਦੇ ਕਿਸਾਨ ਪਰਮਜੀਤ ਸਿੰਘ ਦੀ ਧੀ ਅਕਸ਼ਨੂਰ ਸ਼ੁਰੂ ਤੋਂ ਹੀ ਫਰੀਦਕੋਟ ਦੇ ਪਿੰਡ ਕੋਟਸੂਹਾ ਦੇ ਸੰਤ ਮੋਹਨਦਾਸ ਸਕੂਲ ਵਿੱਚ ਪੜ੍ਹ ਰਹੀ ਹੈ। ਉਸਨੇ ਅੱਜ ਤੱਕ ਕਿਸੇ ਵੀ ਵਿਸ਼ੇ ਦੀ ਟਿਊਸ਼ਨ ਤੱਕ ਨਹੀਂ ਰੱਖੀ। ਪੂਰੇ ਸੂਬੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕਰਨ ਤੋਂ ਬਾਅਦ ਅਕਸ਼ਨੂਰ ਕੌਰ ਦਾ ਸਕੂਲ ਪ੍ਰਬੰਧਨ ਅਤੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨੇ ਨਿੱਘਾ ਸਵਾਗਤ ਕੀਤਾ ਤੇ ਉਸ ਨੂੰ ਸਨਮਾਨਿਤ ਕੀਤਾ।
ਮੇਰਾ ਨਾਮ ਅਕਸ਼ਨੂਰ ਕੌਰ ਹੈ ਤੇ ਮੈਂ ਪਲੱਸ 1 ਆਰਟਸ ਕਲਾਸ ਦੀ ਵਿਦਿਆਰਥੀ ਹਾਂ।
ਅੱਜ ਜਿਹੜੇ ਤੁਹਾਡੇ ਨੰਬਰ ਇੰਨੇ ਆਏ, ਕਿਹੜੀ ਕਲਾਸ 'ਚ ਹੈ?
ਇਹ ਮੇਰੇ 10th class ਵਿੱਚੋਂ 650 ਆਊਟ ਆਫ 650 ਨੰਬਰ ਆਏ ਹਨ ਤੇ ਇਸ ਲਈ ਮੈਨੂੰ ਬਹੁਤ ਖੁਸ਼ੀ ਹੈ ਤੇ ਮੇਰੇ ਪਰਿਵਾਰ ਨੂੰ ਵੀ ਬਹੁਤ ਖੁਸ਼ੀ ਹੈ ਤੇ ਸਕੂਲ ਵਿੱਚ ਵੀ ਪੂਰਾ ਖੁਸ਼ੀ ਦਾ ਮਾਹੌਲ ਹੈ।
ਤੇ ਹੁਣ ਅੱਗੇ ਕੀ ਇਰਾਦਾ ਕੀ?
ਅੱਗੇ ਮੈਂ ਇੱਕ IAS ਅਫਸਰ ਬਣਨਾ ਚਾਹੁੰਦੀ ਹਾਂ।
ਤੇ ਸਾਨੂੰ ਪਤਾ ਲੱਗਾ ਤੁਸੀਂ ਖੇਡ 'ਚ ਵੀ ਬੜਾ ਮਾਹਿਰ ਹੋ, ਕਿਹੜੀ ਖੇਡ ਖੇਡਦੇ ਹੋ?
ਹਾਂਜੀ, ਮੈਂ ਰਗਬੀ ਗੇਮ ਦੀ ਪਲੇਅਰ ਹਾਂ ਤੇ ਨੈਸ਼ਨਲ ਲੈਵਲ 'ਤੇ ਵੀ ਖੇਡ ਚੁੱਕੀ ਹਾਂ।
ਤੇ ਆਪਣੇ ਅੱਜ ਇਸ ਕਾਮਯਾਬੀ ਦਾ ਸ਼੍ਰੇਅ ਕਿਹਨੂੰ ਦੇਣਾ ਚਾਹੁੰਦੇ ਹੋ?
ਕਿਸੇ ਇੱਕ ਇਨਸਾਨ ਨੂੰ ਨਹੀਂ, ਮਤਲਬ ਸਾਰੇ ਮੇਰੇ ਪਰਿਵਾਰ ਦਾ ਵੀ ਬਹੁਤ ਵੱਡਾ ਯੋਗਦਾਨ ਆ, ਸਾਰੇ ਸਕੂਲ ਦਾ, ਸਾਰੀ ਸੰਸਥਾ ਦਾ ਇਸ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਤੇ ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਫਾਦਰ ਆ, ਮਦਰ ਫੋਰਨ ਗਏ ਹੋਏ ਆ ਇਟਲੀ ਵਿੱਚ, ਮੇਰੀ ਤਾਈ ਜੀ ਆ ਤੇ ਮੇਰਾ ਵੱਡਾ ਭਰਾ ਹੈ, ਛੋਟਾ ਭਰਾ ਹੈ।
ਇਸ ਮੌਕੇ ਸਕੂਲ ਪ੍ਰਬੰਧਕ ਨੇ ਕਿਹਾ ਕਿ 8ਵੀਂ ਤੇ 12ਵੀਂ ਜਮਾਤ ਦੇ ਨਤੀਜਿਆਂ ਵਾਂਗ ਉਹਨਾਂ ਦੇ ਸਕੂਲ ਦੇ ਵਿਦਿਆਰਥੀਆਂ ਨੇ 10ਵੀਂ ਜਮਾਤ ਦੇ ਨਤੀਜਿਆਂ ਵਿੱਚ ਵੀ ਵਧੀਆ ਪ੍ਰਦਰਸ਼ਨ ਕੀਤਾ ਹੈ।
ਬਹੁਤ ਖੁਸ਼ੀ ਦਾ ਪਲ ਹੈ ਜੀ ਇਹ। ਜਿਹੜੇ ਹੈਗੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਸੰਤ ਮੋਹਨ ਦਾਸ ਨੇ ਸਕੂਲ ਨੇ ਜਿਹੜਾ ਹੈਗਾ ਪੂਰੇ ਫਰੀਦਕੋਟ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ ਭਰ 'ਚ ਸੰਸਥਾ ਦਾ ਨਾਮ ਰੋਸ਼ਨ ਕੀਤਾ ਹੈ।
ਤੇ ਉਹ ਇਹ ਬੱਚੇ ਬਾਰੇ ਦੱਸੋ, ਜਿਹੜੇ ਬੱਚਾ ਟੌਪ ਆਇਆ, ਕਿਸ ਤਰ੍ਹਾਂ ਦਾ ਹੈ, ਕਿਹੜੇ ਪਰਿਵਾਰ?
ਇਹ ਬੱਚੀ ਸਧਾਰਨ ਫਾਰਮਿੰਗ ਵਾਲੇ ਪਰਿਵਾਰ ਨਾਲ ਸੰਬੰਧਿਤ ਹੈ। ਇਹਦੇ ਫਾਦਰ ਖੇਤੀ ਕਰਦੇ ਆ ਤੇ ਬੱਚੀ ਦੀ ਜਿਹੜੀ ਮਦਰ ਹਾਊਸ ਵਾਈਫ ਹੈ ਤੇ ਅੱਜ ਕੱਲ੍ਹ ਉਹ ਆਪਦੇ ਜਿਹੜੇ ਬੱਚੇ ਦੀ ਮਦਰ ਹੈ, ਉਹ ਆਪਦੀ ਰਿਸ਼ਤੇਦਾਰੀ ਵਿੱਚ ਫੋਰਨ ਗਏ ਹੋਏ ਆ। ਨਹੀਂ ਉਹ ਅੱਜ ਆਉਣਾ ਸੀ, ਉਹਨਾਂ ਨੇ ਵੀ ਮੇਰੀ ਫੋਨ ਤੇ ਗੱਲ ਹੋਈ ਹੈ, ਉਹ ਉਹਨਾਂ ਦੇ ਨਾਲ ਬੜੇ ਖੁਸ਼ ਸੀ।
ਤੁਹਾਨੂੰ ਦੱਸ ਦਈਏ ਕਿ ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਕੁੜੀਆਂ ਨੇ ਮੱਲਾਂ ਮਾਰੀਆਂ ਨੇ। 10ਵੀਂ ਤੇ 12ਵੀਂ ਜਮਾਤ ਦੇ ਮੈਰਿਟ ਲਿਸਟ ਵਿੱਚ ਜ਼ਿਆਦਾਤਰ ਕੁੜੀਆਂ ਦਿਖਾਈ ਦੇ ਰਹੀਆਂ ਨੇ। ਅਮਰੀਕਾ ਦੇ ਕੋਲੰਬੀਆ ਵਿੱਚ 7 ਨੌਜਵਾਨ ਫਸ ਗਏ ਹਨ। ਨੌਜਵਾਨਾਂ ਨੇ ਇੱਕ ਵੀਡੀਓ ਸ਼ੇਅਰ ਕਰਕੇ ਮਦਦ ਦੀ ਗੁਹਾਰ ਲਗਾਈ ਹੈ। ਇਸ ਤੇ ਪੰਜਾਬ ਦੇ NRI ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਤੁਰੰਤ ਕਾਰਵਾਈ ਕਰਦੇ ਹੋਏ ਕੋਲੰਬੀਆ ਦੇ ਦੂਤਾਵਾਸ ਨੂੰ ਸੰਪਰਕ ਕੀਤਾ, ਜਿਸ ਦੇ 24 ਘੰਟਿਆਂ ਦੇ ਅੰਦਰ 2 ਬੱਚੇ ਸੁਰੱਖਿਅਤ ਭਾਰਤ ਵਾਪਸ ਆ ਗਏ।
ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, NRI ਮੰਤਰੀ ਪੰਜਾਬ। ਮੈਂ ਤੁਹਾਨੂੰ ਦੱਸਦਿਆਂ ਖੁਸ਼ੀ ਮਹਿਸੂਸ ਕਰਦਾ ਕਿ 3 ਦਿਨ ਪਹਿਲਾਂ ਮੇਰੇ ਕੋਲ ਇੱਕ ਵੀਡੀਓ ਆਈ ਸੀਗੀ ਕਿ ਡੋਂਕੀ ਦੇ ਵਿੱਚ ਸਾਡੇ ਕੁਝ ਬੱਚੇ ਜਿਹੜੇ ਆ ਕੋਲੰਬੀਆ ਦੇ ਵਿੱਚ ਅਗਵਾ ਕਰ ਲਏ ਗਏ, ਜਿਹੜੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰ ਰਹੇ ਸਨ। ਔਰ ਬੜਾ ਮੈਨੂੰ ਕਈ ਬੰਦਿਆਂ ਨੇ ਉਸੇ ਵੇਲੇ ਉਹ ਵੀਡੀਓ ਭੇਜੀਆਂ ਤੇ ਮੈਂ ਉਸੇ ਵੇਲੇ ਹੀ ਦੇਸ਼ ਦੇ ਮਤਲਬ ਗ੍ਰਹਿ ਮੰਤਰਾਲੇ ਨਾਲ, ਵਿਦੇਸ਼ ਮੰਤਰਾਲੇ ਨਾਲ ਔਰ ਕੋਲੰਬੀਆ ਦੇ ਵਿੱਚ ਜਿਹੜਾ ਸਾਡਾ ਕੌਂਸਲੇਟ ਆਫ ਇੰਡੀਆ, ਜਿਹੜਾ ਸਾਡਾ ਉੱਥੇ ਦੂਤਾਵਾਸ ਹੈ, ਉਹਨਾਂ ਨਾਲ ਉਸੇ ਵੇਲੇ ਸੰਪਰਕ ਸਾਧਿਆ। ਦੋ ਮੁੰਡੇ ਪਹਿਲਾਂ ਜਿਹੜੇ ਕੱਲ ਦਿੱਲੀ ਪਹੁੰਚ ਗਏ ਆ, ਰਜਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ। ਪੰਜ ਮੁੰਡੇ ਜਿਹੜੇ ਬਾਕੀ ਨੇ, ਜਿਹੜੇ 2-3 ਦਿਨ ਚ ਪਹੁੰਚ ਜਾਣਗੇ, ਜਿਨ੍ਹਾਂ ਚੋਂ ਇੱਕ ਮੁੰਡੇ ਕੋਲ ਪਾਸਪੋਰਟ ਵੀ ਨਹੀਂ ਹੈਗਾ। ਉਹਦਾ ਪਾਸਪੋਰਟ ਕਿਤੇ ਇਹਨਾਂ ਏਜੰਟਾਂ ਵਗੈਰਾ ਨੇ ਗੁੰਮ ਕਰਤਾ, ਲੁਕਾ ਲਿਆ। ਉਹਨੂੰ ਮੈਂ ਐਮਰਜੈਂਸੀ ਇੱਕ ਪਾਸਪੋਰਟ ਲੈ ਕੇ, ਇੱਕ ਟਰੈਵਲ ਡਾਕੂਮੈਂਟ ਲੈ ਕੇ ਦਿੱਤਾ ਤਾਂ ਜੋ ਉਹ ਜਲਦੀ ਤੋਂ ਜਲਦੀ ਜਿਹੜਾ ਆਪਣੇ ਦੇਸ਼ ਪਹੁੰਚ ਜਾਣ। ਇਹ ਜਿਹੜੇ ਮੁੰਡੇ ਆ, ਇਹਨਾਂ ਦੇ ਵਿੱਚ ਲਵਦੀਪ ਸਿੰਘ, ਗੁਰਪ੍ਰੀਤ ਸਿੰਘ, ਕਰਨਦੀਪ ਸਿੰਘ, ਗੁਰਨਾਮ ਸਿੰਘ ਤੇ ਰਮਨਦੀਪ ਸਿੰਘ, ਇਹ ਸਾਰੇ ਹੀ ਮਤਲਬ ਜਿਹੜਾ ਕੁਝ ਦਿਨਾਂ ਦੇ ਵਿੱਚ, 2-4 ਦਿਨਾਂ ਦੇ ਵਿੱਚ ਹੀ ਜਿਹੜਾ ਵਾਪਸ ਆਪਣੇ ਘਰੀਂ ਪਰਤ ਆਉਣਗੇ। ਮੇਰੀ ਪੰਜਾਬੀਓ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਮੈਂ ਆਪਣਾ ਕੰਮ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਪਣਾ ਕੰਮ ਕਰਦੀ ਆ। ਅਸੀਂ ਤੁਹਾਡੀ ਮਦਦ ਕਰਦੇ ਆ। ਅਸੀਂ ਜੇਲ੍ਹਾਂ 'ਚੋਂ ਬੈਠਿਆਂ ਨੂੰ ਵਾਪਸ ਲੈ ਕੇ ਆਉਂਦੇ ਆ। ਅਸੀਂ ਆਪਣੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਡੈੱਡ ਬਾਡੀਜ਼ ਲੈ ਕੇ ਆਉਂਦੇ ਆ। ਅਸੀਂ ਇਦਾਂ ਫਸ ਕੇ ਨੌਜਵਾਨਾਂ ਨੂੰ ਛੁਡਾ ਕੇ ਲਿਆਉਂਦੇ ਆ। ਪਰ ਮੇਰੀ ਤੁਹਾਨੂੰ ਬੇਨਤੀ ਜੇ, ਇਹ ਕੰਮ ਨਾ ਕਰਿਓ। ਮੈਂ ਬਾਰ-ਬਾਰ ਤੁਹਾਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਨਾ ਸਮੁੰਦਰਾਂ ਦੇ ਵਿੱਚ ਤਾਰੋ, ਨਾ ਬਾਰਡਰ ਟਪਾਓ। ਇਹ ਗੈਰ ਕਾਨੂੰਨੀ ਢੰਗ ਦੇ ਨਾਲ ਆਪਾਂ ਥੋੜਾ ਜਿਹਾ ਪਹਿਲਾਂ ਹੀ ਦੇਖਿਆ ਕਿ ਮਤਲਬ ਜਿਹੜਾ ਅਮਰੀਕਨ ਪ੍ਰਸ਼ਾਸਨ ਨੇ, ਟਰੰਪ ਨੇ ਜੋ ਰਾਸ਼ਟਰਪਤੀ ਬਣਿਆ, ਉਹਨੇ ਕਿੰਨੇ ਬੰਦੇ ਆਪਣੇ ਭਾਰਤੀ ਜਿਹੜੇ ਗੈਰ ਕਾਨੂੰਨੀ ਗਏ ਸੀ, ਉਹਨੇ ਵਾਪਸ ਕੀਤੇ ਆ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਖੁਸ਼ੀ ਮੈਂ ਮਹਿਸੂਸ ਕਰਦਾ ਕਿ ਬੱਚੇ ਠੀਕ ਠਾਕ ਸਿਹਤਮੰਦ ਨੇ, ਤੰਦਰੁਸਤ ਨੇ, ਜਲਦੀ ਘਰੀਂ ਆ ਜਾਣਗੇ। ਪਰ ਮੈਨੂੰ ਦੁੱਖ ਇਸ ਗੱਲ ਦਾ ਜੇ ਤੁਸੀਂ ਬਾਰ-ਬਾਰ ਇਹੀ ਕੰਮ ਕਰ ਰਹੇ ਹੋ, ਇਹ ਰਸਤਾ ਛੱਡ ਦਿਓ। ਇਹ ਰਸਤਾ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ ਚੰਗਾ ਰਸਤਾ ਨਹੀਂਗਾ। ਕਾਨੂੰਨੀ ਤੌਰ ਤੇ ਪੜ੍ਹ ਲਿਖ ਕੇ ਬਾਹਰ ਜਾਣ ਦੇ ਬਹੁਤ ਮੌਕੇ ਨੇ।
ਭਾਰਤ ਪਾਕਿਸਤਾਨ 'ਚ ਬਣੇ ਤਣਾਅ ਦੌਰਾਨ ਪਾਕਿਸਤਾਨ ਫੌਜ ਨੇ ਪੁੰਛ ਤੇ ਸਿੱਧੇ ਹਮਲੇ ਕੀਤੇ, ਜਿਸ 'ਚ 4 ਸਿੱਖ ਪਰਿਵਾਰਾਂ ਦਾ ਜਾਨੀ ਨੁਕਸਾਨ ਹੋਇਆ। ਹਮਲੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਨਾਂ ਪਰਿਵਾਰਾਂ ਦੀ ਮਦਦ ਦਾ ਐਲਾਨ ਕੀਤਾ ਤੇ ਸਿੱਖ ਪਰਿਵਾਰਾਂ ਨੂੰ 5-5 ਲੱਖ ਰੁਪਏ ਦੀ ਮਾਲੀ ਸਹਾਇਤਾ ਦੇ ਚੈੱਕ ਦਿੱਤੇ ਗਏ।
ਭਾਰਤ ਪਾਕਿਸਤਾਨ ਵਿੱਚ ਬਣੇ ਤਣਾਅ ਵਾਲੇ ਹਾਲਾਤਾਂ ਦੌਰਾਨ ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪੁੰਛ ਵਿੱਚ ਹੋਏ ਹਮਲੇ 'ਚ ਮਾਰੇ ਗਏ ਚਾਰ ਸਿੱਖ ਪਰਿਵਾਰਾਂ ਨੂੰ ਮਿਲਣ ਲਈ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹੁੰਚੇ। ਉਹਨਾਂ ਨੇ ਪਰਿਵਾਰਾਂ ਨੂੰ 5-5 ਲੱਖ ਰੁਪਏ ਦੀ ਮਾਲੀ ਸਹਾਇਤਾ ਦੇ ਚੈੱਕ ਦਿੱਤੇ। ਉਹਨਾਂ ਸਮੂਹ ਪੀੜਤ ਪਰਿਵਾਰਾਂ ਦੇ ਘਰ ਜਾ ਕੇ ਹਮਦਰਦੀ ਪ੍ਰਗਟ ਕੀਤੀ। ਰਾਗੀ ਭਾਈ ਅਮਰੀਕ ਸਿੰਘ ਨਿਮਿਤ ਨੇ ਅੰਤਿਮ ਅਰਦਾਸ ਵਿੱਚ ਸ਼ਮੂਲੀਅਤ ਕੀਤੀ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਦੇਸ਼ ਦੁਨੀਆ ਵਿੱਚ ਜਦੋਂ ਵੀ ਕਿਸੇ ਸਿੱਖ ਨਾਲ ਪੀੜਾ ਬਣਦੀ ਹੈ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਨੂੰ ਆਪਣਾ ਫਰਜ਼ ਸਮਝ ਕੇ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਹੈ।
ਪਿਛਲੇ ਸਮੇਂ ਦੌਰਾਨ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਕੁਝ ਜੰਗੀ ਭਾਣੇ ਵਾਪਰ ਗਏ, ਜਿਹਦਾ ਅਸਰ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਵੀ ਪਿਆ, ਉਹ ਬਹੁਤ ਵੱਡਾ ਦੁਖਦਾਇਕ ਹੈ, ਕਿਉਂਕਿ ਪੁੰਛ ਦਾ ਇਹ ਜਿਹੜਾ ਇਲਾਕਾ ਇਹ ਬਾਰਡਰ ਦੇ ਉੱਤੇ ਆ ਤੇ ਇੱਥੇ ਸਭ ਤੋਂ ਪਹਿਲਾਂ ਉਹ ਜਿਹੜਾ ਸ਼ੈਲ ਡਿੱਗਿਆ, ਜਿਹਦੇ ਵਿੱਚ ਤਿੰਨ ਸਿੰਘ ਜਿਹੜੇ ਇੱਥੇ ਹੁਣ ਆਪਾਂ ਭਾਈ ਅਮਰਜੀਤ ਸਿੰਘ ਜੀ ਦੇ ਬੈਠੇ ਗ੍ਰਹਿ ਵਿਖੇ, ਭਾਈ ਅਮਰੀਕ ਸਿੰਘ ਜੀ, ਭਾਈ ਰਣਜੀਤ ਸਿੰਘ ਜੀ। ਔਰ ਮੈਂ ਦੇਖਦਾ ਸੀ ਕਿ ਭਾਈ ਰਣਜੀਤ ਸਿੰਘ, ਉਹਨਾਂ ਨੂੰ ਪੁੱਛਿਆ, ਦੁਕਾਨ ਦੇ ਬਾਹਰ ਸੀ ਤੇ ਦੂਸਰਾ ਸਿੰਘ ਬਿਲਕੁਲ ਅੰਦਰ ਸੀ, ਪਰ ਐਸਾ ਭਾਣਾ ਵਾਪਰਿਆ ਵੀ ਅੰਦਰ ਵੀ ਮੌਤ ਨੇ ਨਹੀਂ ਛੱਡਿਆ। ਇੱਥੇ ਭਾਈ ਅਮਰਜੀਤ ਸਿੰਘ ਆ ਘਰ ਦਾ ਬੈਠਕ ਦੇ ਵਿੱਚ ਸੁੱਤੇ ਹੋਆ, ਨਾਲ ਉਹਦੇ ਚਾਚਾ ਜੀ ਸੀਗੇ। ਉਹ ਸੈੱਲ ਦਾ ਅਸਰ ਇਹਨਾਂ ਤੇ ਤਾਂ ਹੋਇਆ, ਪਰ ਉਦੋਂ ਜਾਨਲੇਵਾ ਹੋ ਗਿਆ ਭਾਈ ਅਮਰਜੀਤ ਸਿੰਘ ਜੀ ਲਈ। ਹਾਲੇ ਉਮਰ ਬਹੁਤ ਥੋੜੀ ਸੀ, ਪਰ ਮੌਤ ਦੇ ਮੂਹਰੇ ਕਿਸੇ ਦਾ ਜਿਹੜਾ ਜ਼ੋਰ ਨਹੀਂ ਚੱਲਦਾ। ਪਰ ਜਿਸਲੇ ਕਈ ਵਾਰੀ ਇਹ ਅਚਨਚੇਤੀ ਭਾਣੇ ਵਾਪਰ ਜਾਂਦੇ ਆ, ਜਿਹਦੇ ਨਾਲ ਪਰਿਵਾਰ ਵੀ ਹਿੱਲ ਜਾਂਦਾ, ਬਾਕੀ ਜਿਹੜੇ ਸਕੇ ਸੰਬੰਧੀ ਜਾਂ ਦੂਏ ਸਨੇਹ ਰੱਖਣ ਵਾਲੇ, ਉਹਨਾਂ ਦੇ ਵੀ ਹਿਰਦੇ ਦੀ ਪੀੜਾ ਵੱਡੀ ਬਣ ਜਾਂਦੀ ਹੈ। ਤੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਹਾਨ ਸੰਸਥਾ ਆ, ਦੁੱਖ ਦੇ ਵਿੱਚ ਹਮੇਸ਼ਾ ਹੀ ਅੱਗੇ ਵਧਦੀ ਆ। ਸੋ ਥੋੜਾ ਬਹੁਤਾ ਜਿੰਨਾ ਕੁ ਇਹਨਾਂ ਦੇ ਅਸੀਂ ਜ਼ਖਮਾਂ ਤੇ ਤਾਂ ਮੱਲ੍ਹਮ ਨਹੀਂ ਲਾ ਸਕਦੇ, ਕਿਉਂਕਿ ਵੱਡੇ ਦੁੱਖ ਆ, ਪਰ ਥੋੜੀ ਬਹੁਤੀ ਸਹਾਇਤਾ ਰੂਪ ਦੇ ਵਿੱਚ ਅੱਜ ਇਹਨਾਂ ਦੇ ਕੋਲ ਪਹੁੰਚੇ ਸੀ, ਉਹ ਦੁੱਖ ਸਾਂਝਾ ਕਰਨ ਵੀ ਪਹੁੰਚੇ ਸੀ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਸਰਦਾਰ ਰਣਜੀਤ ਸਿੰਘ, ਰਾਗੀ ਭਾਈ ਅਮਰੀਕ ਸਿੰਘ, ਸਾਬਕਾ ਫੌਜੀ ਸਰਦਾਰ ਅਮਰਜੀਤ ਸਿੰਘ ਤੇ ਬੀਬੀ ਬਲਵਿੰਦਰ ਕੌਰ ਦੀ ਇਸ ਹਮਲੇ ਵਿੱਚ ਮੌਤ ਹੋ ਗਈ ਸੀ।
ਰਾਜਸਥਾਨ ਆਪਣੀ ਖੂਬਸੂਰਤੀ ਨਾਲ ਸੈਲਾਨੀਆਂ ਦਾ ਧਿਆਨ ਆਪਣੇ ਵੱਲ ਖਿੱਚਦਾ ਰਹਿੰਦਾ ਹੈ। ਰਾਜਸਥਾਨ ਦੇ ਜੈਸਲਮੇਰ 'ਚ ਸਥਿਤ ਸ੍ਰੀ ਤਨੋਟ ਮਾਤਾ ਮੰਦਿਰ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਪਰ ਭਾਰਤ ਪਾਕਿਸਤਾਨ ਸਰਹੱਦ ਨੇੜੇ ਹੋਣ ਕਾਰਨ ਇਸ ਨੂੰ ਪਿਛਲੇ ਦਿਨਾਂ 'ਚ ਸੈਲਾਨੀਆਂ ਲਈ ਬੰਦ ਕਰ ਦਿੱਤਾ ਗਿਆ। ਪਰ ਜੰਗਬੰਦੀ ਦੇ ਐਲਾਨ ਤੋਂ ਬਾਅਦ ਭਾਰਤੀ ਸੈਨਾ ਨੇ ਇੱਥੇ ਆਰਤੀ ਕਰਨ ਤੋਂ ਬਾਅਦ ਇਸ ਨੂੰ ਆਮ ਲੋਕਾਂ ਲਈ ਮੁੜ ਖੋਲ੍ਹ ਦਿੱਤਾ ਹੈ।
देखिए, इस दौरान में जो एक नियमित पूजा होती है, नियमित आरती होती है सुबह की या शाम की, वो यथावत चलती रही है। मंदिर की रखरखाव यथावत चलता रहा है, उसमें कहीं पर भी कोई हमने ब्रेक नहीं है। और जहाँ तक श्रद्धालुओं की बात है, क्योंकि हमारे आसपास के गांव वाले तो वहाँ आते ही रहे हैं, लेकिन कुछ एक रेस्ट्रिक्शंस ऐसे हालातों में जो रखने पड़ते हैं उनको हमने ज़रूर रखा है। और अब जो भी श्रद्धालु वहाँ जाना चाहते हैं वो ज़रूर जाएँ।
अभी कोई भी श्रद्धालु कहीं से भी आके वहाँ पे तनोट मतलब आरती या जो भी जो पहले नियमित जो होती थी,
हाँ बिल्कुल, आरती अटेंड करें, अभी भी जा रहे हैं लोग और आगे भी वो जाएँ, ऐसा कोई इशू अब नहीं है। सिक्योरिटी के तौर पे कुछ चीज़ें होती है जहाँ पर चेक करना भी ज़रूरी होता है, तो उन सब चीज़ों के लिए वो वहाँ पर लगाए जाते हैं और ज़रूरत पड़ने पर फिर से लगाए जाएंगे।
अभी मतलब कोई भी श्रद्धालु जा सकता है।
बिल्कुल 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 जा सकते हैं, आरती अटेंड कर सकते हैं, उसमें कोई इशू नहीं है।
जी।
कल हमने अपनी तरफ से हमारे सभी साथी लोगों ने मिलकर एक कह सकते हैं कि एक सामूहिक आरती की है, जो जनरली आरती तो होती है लेकिन हम सब मिल भी उसमें सम्मिलित हुए हैं। और आपको पता है कि बीएसएफ के लिए तो तनोट माता का एक विशेष स्थान है, क्योंकि न सिर्फ हमारे लिए एक गर्व का विषय है कि हम तनोट माता की पूजा करते हैं, रख रखाव करते हैं और आने वाले श्रद्धालुओं की देख रेख करते हैं। तो इसी संदर्भ में हम लोगों ने जाके वहाँ पर एक स्पेशल पूजा रखी थी।
जी।
अभी अगर पिछले वर्षों की बात करें तो निरंतर वहाँ पर आने वाले श्रद्धालुओं की संख्या बढ़ती जा रही है और लोग वहाँ आते हैं अपना आस्था व्यक्त करने, वहाँ पर आते हैं तनोट माता के चरणों में नमन करने। तो निसंदेह, क्योंकि जब उनकी हिस्ट्री सुनते हैं, पुराना जो वाक़े हैं, पुराना जो समय था जब 65 या 71 का, तो उस दौरान जो जिस प्रकार से उस एरिया की रक्षा हुई, उसके कारण माता की प्रसिद्धि बढ़ती गई, आस्था बढ़ती गई और उसी आस्था और भक्ति के कारण लोग आते हैं, अभी भी आ रहे हैं।
और अभी भी जैसे ये जो फायर वायर हुए, कहीं कहीं गिरे, ऐसी जगह गिरे नुकसान नहीं, आस्था तनोट की कहा जाए।
लेकिन माता की आस्था हमेशा से रही है और आगे भी रहेगी। और इसी दौरान भी हम लोग जो पूजा करते रहे हैं वो इसी आस्था के भरोसे करते रहे, इसी आस्था के साथ में करते रहे और ये हमारा आगे भी चलता रहेगा इस प्रकार।
जी।
ਭਾਵੇਂ ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਦਾ ਐਲਾਨ ਹੋ ਗਿਆ, ਪਰ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਅਜੇ ਵੀ ਜਾਰੀ ਹੈ। ਇਸ ਵਿਵਾਦ 'ਚ ਤੁਰਕੀ ਤੇ ਅਜ਼ਰਬਾਈਜਾਨ ਨੇ ਪਾਕਿਸਤਾਨ ਦਾ ਸਾਥ ਦਿੱਤਾ, ਜਿਸ ਕਾਰਨ ਭਾਰਤੀ ਲੋਕ ਇਹਨਾਂ ਤੋਂ ਨਾਰਾਜ਼ ਦਿਖਾਈ ਦੇ ਰਹੇ ਨੇ। ਇਸ ਦੇ ਨਾਲ ਹੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਦੋਵਾਂ ਦੇਸ਼ਾਂ ਨਾਲ 6 MOU ਸਮਝੌਤਿਆਂ ਨੂੰ ਰੱਦ ਕਰਨ ਦਾ ਐਲਾਨ ਕੀਤਾ ਹੈ।
कि 22 अप्रैल को पाकिस्तान द्वारा भेजे गए उग्रवादियों ने पहलगाम में हमारे 26 भारतीय नागरिकों की नृशंस हत्या कर दी।
भारत सरकार ने इसका संज्ञान लिया और 7 मई को पाकिस्तान पर हमला कर दिया और सब कुछ उसमें ठीक चल रहा था, ठीक चला है। लेकिन इस दौरान एक बात सामने आई जो कि थोड़ी सी चुभती है हम सबको कि हमारे कुछ मित्र देश तुर्की, अजरबैजान ने इस दौरान खुलकर पाकिस्तान का साथ दिया। ये बात हम लोगों के गले नहीं उतरती, किसी भारतीय के गले नहीं उतरती। हमारी लवली प्रोफेशनल यूनिवर्सिटी ने इन दोनों देशों की 6 यूनिवर्सिटीज़ के साथ तकरार किए हुए हैं, MOU किए हुए थे। लेकिन इसके बाद हमने उन 6 यूनिवर्सिटीज़ के साथ तकरार और MOU रद्द कर दिए, कैंसिल कर दिए, क्योंकि हम समझते हैं कि देश की प्रतिष्ठा के आगे, देश की प्रभुसत्ता के आगे, देश के मान सम्मान के आगे, देश की सुरक्षा के आगे, देश के मनोबल के आगे ये सब चीज़ें बहुत छोटी हैं। तो हम इन देशों के साथ अपना कोई भी किसी तरीके का भी संबंध नहीं रखना चाहेंगे, इसलिए हमने इन 6 MOUs को रद्द कर दिया। देखिए, बिल्कुल ऐसा नहीं लग रहा था कि कोई भी देश जो हमारा मित्र देश है वो इस तरीके से खुल के पाकिस्तान का साथ देगा। मुझे लगता है जो पाकिस्तान का हाल हुआ है उसको देखते हुए पाकिस्तान दोबारा दुस्साहस नहीं करेगा कि भारत से किसी तरीके की छेड़छाड़ करे।
ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੌਸਮ 'ਚ ਤਬਦੀਲੀ ਦੇਖਣ ਨੂੰ ਮਿਲ ਸਕਦੀ ਹੈ। ਇਸ ਪਿੱਛੇ ਕਾਰਨ ਪੱਛਮੀ ਗੜਬੜੀ ਸਰਗਰਮ ਹੋਣਾ ਮੰਨਿਆ ਜਾ ਰਿਹਾ ਹੈ। ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਪੰਜਾਬ ਦੇ ਮੌਸਮ ਅਕਸਰ ਬਦਲ ਰਿਹਾ ਹੈ। ਮਈ ਦੇ ਮਹੀਨੇ 'ਚ ਜਿੱਥੇ ਗਰਮੀ ਤੇਜ਼ ਹੋ ਜਾਂਦੀ ਹੈ, ਪਰ ਇਸ ਵਾਰ ਲਗਾਤਾਰ ਮੀਂਹ ਤੇ ਤੇਜ਼ ਹਵਾਵਾਂ ਕਾਰਨ ਗਰਮੀ ਤੋਂ ਰਾਹਤ ਮਿਲੀ ਹੋਈ ਹੈ। ਪੰਜਾਬ ਵਿੱਚ ਭਿਆਨਕ ਗਰਮੀ ਦਾ ਦੌਰ ਜਾਰੀ ਹੈ ਅਤੇ ਲਗਾਤਾਰ ਵਧ ਰਹੇ ਤਾਪਮਾਨ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ। ਇਸ ਦੌਰਾਨ ਮੌਸਮ ਵਿਭਾਗ ਨੇ ਰਾਜ ਦੇ ਕੁਝ ਹਿੱਸਿਆਂ ਵਿੱਚ ਮੌਸਮ ਦੀ ਤਬਦੀਲੀ ਸੰਬੰਧੀ ਚੇਤਾਵਨੀ ਜਾਰੀ ਕੀਤੀ ਹੈ। ਮੌਸਮ ਵਿਭਾਗ ਅਨੁਸਾਰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਗਰਜ ਅਤੇ ਬਿਜਲੀ ਡਿੱਗਣ ਦੀ ਸੰਭਾਵਨਾ ਹੈ, ਜਿਸ ਕਾਰਨ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਹਾਲਾਂਕਿ 17 ਮਈ ਨੂੰ ਮੌਸਮ ਵਿਭਾਗ ਨੇ ਕਿਸੇ ਵੀ ਤਰ੍ਹਾਂ ਦੀ ਚੇਤਾਵਨੀ ਤੋਂ ਇਨਕਾਰ ਕੀਤਾ ਹੈ। ਮੌਸਮ ਵਿਭਾਗ ਵੱਲੋਂ ਮੌਸਮ ਆਮ ਵਾਂਗ ਰਹਿਣ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ। ਇਸ ਤੋਂ ਬਾਅਦ 18 ਤੋਂ 20 ਮਈ ਦੇ ਵਿਚਕਾਰ ਇੱਕ ਵਾਰ ਫਿਰ ਮੌਸਮ 'ਚ ਤਬਦੀਲੀ ਦੇਖੀ ਜਾ ਸਕਦੀ ਹੈ। ਇਸ ਸਮੇਂ ਦੌਰਾਨ ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ ਜ਼ਿਲ੍ਹਿਆਂ ਵਿੱਚ ਤੇਜ਼ ਹਵਾਵਾਂ ਦੇ ਨਾਲ ਗਰਜ ਅਤੇ ਹਲਕੀ ਬਾਰਿਸ਼ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਲਈ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ। ਬਠਿੰਡਾ ਪੰਜਾਬ ਦਾ ਸਭ ਤੋਂ ਗਰਮ ਸ਼ਹਿਰ ਬਣਿਆ ਹੋਇਆ ਹੈ, ਜਿੱਥੇ ਵੱਧ ਤੋਂ ਵੱਧ ਤਾਪਮਾਨ 43.6 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ। ਮਾਹਰਾਂ ਦਾ ਮੰਨਣਾ ਹੈ ਕਿ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਪੰਜਾਬ ਵਿੱਚ ਮੌਸਮ ਵਾਰ-ਵਾਰ ਬਦਲ ਰਿਹਾ ਹੈ, ਜਿਸ ਕਾਰਨ ਤਾਪਮਾਨ ਵਿੱਚ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਨੂੰ ਗਰਮੀ ਅਤੇ ਬਦਲਦੇ ਮੌਸਮ ਤੇ ਇਸ ਸਮੇਂ ਦੌਰਾਨ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ, ਖਾਸ ਕਰਕੇ ਉਹਨਾਂ ਜ਼ਿਲ੍ਹਿਆਂ ਵਿੱਚ ਜਿੱਥੇ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੱਛਮੀ ਗੜਬੜੀ ਦੇ ਚੱਲਦੇ ਮਹਾਰਾਸ਼ਟਰ ਵਿੱਚ ਪੂਰੇ ਹਫ਼ਤੇ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੂਜੇ ਪਾਸੇ ਬੰਗਾਲ ਦੀ ਖਾੜੀ ਵਿੱਚ ਚੱਕਰਵਾਤੀ ਤੂਫਾਨ ਸ਼ਕਤੀ ਸਰਗਰਮ ਹੋਣ ਕਾਰਨ ਆਉਣ ਵਾਲੇ ਦਿਨਾਂ ਵਿੱਚ ਪੂਰਬੀ ਭਾਰਤ ਦੇ ਮੌਸਮ ਵਿੱਚ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ। ਮੌਸਮ ਵਿਗਿਆਨੀਆਂ ਦਾ ਮੰਨਣਾ ਹੈ ਕਿ ਇਸ ਨਾਲ ਜਿੱਥੇ ਮਾਨਸੂਨ ਤੋਂ ਪਹਿਲਾਂ ਦੀਆਂ ਬਾਰਿਸ਼ਾਂ ਵੱਧ ਜਾਣਗੀਆਂ, ਉੱਥੇ ਦੱਖਣੀ ਪੱਛਮੀ ਮਾਨਸੂਨ ਹੋਰ ਤੇਜ਼ ਹੋਵੇਗਾ।
ਦਿੱਲੀ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਚੱਕਰਵਾਤੀ ਸਰਕੂਲੇਸ਼ਨ ਦੀ ਸਥਿਤੀ ਬਣੀ ਹੋਈ ਹੈ। ਇਸ ਦਾ ਅਸਰ ਪੰਜਾਬ, ਹਰਿਆਣਾ ਉੱਤੇ ਵੀ ਪੈ ਸਕਦਾ ਹੈ। ਇਸ ਲਈ ਅਗਲੇ ਕੁਝ ਦਿਨਾਂ ਤੱਕ ਤੇਜ਼ ਹਵਾਵਾਂ ਨਾਲ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦੇਸ਼ ਦੀ ਰਾਜਧਾਨੀ ਦੇ ਆਸ-ਪਾਸ ਇਲਾਕਿਆਂ ਵਿੱਚ ਇਸ ਹਫ਼ਤੇ ਵੱਧ ਤੋਂ ਵੱਧ ਤਾਪਮਾਨ 40 ਤੋਂ 42 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿ ਸਕਦਾ ਹੈ। ਅਗਲੇ ਕੁਝ ਦਿਨਾਂ ਤੱਕ ਦਿੱਲੀ ਦੇ ਇਸ ਆਸ-ਪਾਸ ਦੇ ਇਲਾਕਿਆਂ ਵਿੱਚ ਗਰਜ ਅਤੇ ਧੂੜ ਭਰੀਆਂ ਹਨੇਰੀਆਂ ਚੱਲਣ ਦੀ ਸੰਭਾਵਨਾ ਹੈ। ਇਹ ਗਤੀਵਿਧੀ 17 ਮਈ 2025 ਨੂੰ ਥੋੜ੍ਹੀ ਵੱਧ ਸਕਦੀ ਹੈ। ਮਾਨਸੂਨ ਤੋਂ ਪਹਿਲਾਂ ਬਾਰਿਸ਼ ਅਗਲੇ ਹਫ਼ਤੇ ਤੱਕ ਜਾਰੀ ਰਹਿਣ ਦੀ ਉਮੀਦ ਹੈ। 19 ਤੋਂ 22 ਮਈ ਦੇ ਵਿਚਕਾਰ ਮੀਂਹ, ਗਰਜ, ਧੂੜ ਭਰੀ ਹਨੇਰੀ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਂ ਅਤੇ ਤਾਜ਼ਾ ਖਬਰਾਂ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।